ਤੇਜ਼ ਰਫਤਾਰ ਰਿਟਜ ਕਾਰ ਚਾਲਕ ਨੇ ਪਹਿਲਾਂ ਰਿਕਸ਼ਾ ਚਾਲਕ ਤੇ ਫਿਰ ਸੜਕ ਤੇ ਖੜੀ ਕਾਰ ਨੂੰ ਮਾਰੀ ਟੱ+ਕ+ਰ।
ਤਾਂ ਗੱਡੀ ਪੂਰੀ ਸੜਕ ਦੇ ਉੱਤੇ ਘੁੰਮੀ ਇਹਦੀ। ਪਹਿਲਾਂ ਇਹਨੇ ਰਕਸ਼ੇ ਵਾਲੇ ਨੂੰ ਮਾਰਿਆ, ਰਕਸ਼ੇ ਵਾਲੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਅੱਧ ਮਰਿਆ ਹੋਗਾ ਰਕਸ਼ੇ ਵਾਲਾ, ਠੀਕ ਹੈ। ਉਸ ਤੋਂ ਬਾਅਦ ਇਹਨੇ ਸ਼ਰਾਬ ਪੀਤੀ ਹੈ, ਸ਼ਰਾਬ ਪੀਤੀ ਧੌਂਸ ਦੇ ਰਿਹਾ ਬੰਦੇ ਬੁਲਾ ਕੇ ਇੱਥੇ।
ਰਿਕਸ਼ਾ ਚਾਲਕ ਤੇ ਇੱਕ ਮਹਿਲਾ ਹੋਏ ਗੰਭੀਰ ਤੌਰ ਤੇ ਜ਼ਖਮੀ, ਦੋਨਾਂ ਜ਼ਖਮੀਆਂ ਨੂੰ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ।
ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡੇ ਤੁਹਾਡੀ ਬਾਈ ਚਾਂਸ ਕੋਈ ਗਲਤੀ ਹੋ ਜਾਏ, ਤੁਹਾਨੂੰ ਕੋਈ ਕੁੱਟਣ ਲੱਗ ਜਾਏ, ਗਲਤ ਚੀਜ਼ ਹੈ ਤਾਂ ਗਲਤ ਹੀ ਹੈ।
ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ, ਚਾਰ ਬੰਦੇ ਗਵਾਹ ਨੇ।
ਭਾਜੀ, ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਰਾਹੁਲ ਭਗਤ ਹੈ। ਮੈਂ ਘਰੋਂ ਆਇਆ ਸੀਗਾ ਭਾਜੀ, ਗੱਡੀ ਇੱਥੇ ਲਾਈ ਆ, ਘਰਦਿਆਂ ਨੂੰ ਉਤਾਰ ਰਿਹਾ ਸੀਗਾ। ਇਹਨੇ ਪਿੱਛੋਂ ਦੀ ਗੱਡੀ ਲਿਆ ਕੇ, ਬਹੁਤ ਜ਼ਿਆਦਾ ਸਪੀਡ ਤੇ ਗੱਡੀ ਸੀ, ਇਹਨੇ ਜਿਹੜੀ ਗੱਡੀ ਵਿੱਚ ਮਾਰੀ। ਇਹਨੇ ਸ਼ਰਾਬ ਇੰਨੀ ਪੀਤੀ ਹੋਈ ਹੈ, ਇਹਦੇ ਕੋਲ ਆਊਟ ਆਫ ਕੰਟਰੋਲ ਹੋ ਗਈ ਗੱਡੀ, ਤੇ ਗੱਡੀ ਪੂਰੀ ਸੜਕ ਦੇ ਉੱਤੇ ਘੁੰਮੀ ਇਹਦੀ। ਪਹਿਲਾਂ ਇਹਨੇ ਰਕਸ਼ੇ ਵਾਲੇ ਨੂੰ ਮਾਰਿਆ, ਰਕਸ਼ੇ ਵਾਲੇ ਦਾ ਤੁਸੀਂ ਹਾਲ ਦੇਖ ਸਕਦੇ ਹੋ, ਅੱਧ ਮਰਿਆ ਹੋਗਾ ਰਕਸ਼ੇ ਵਾਲਾ, ਠੀਕ ਹੈ। ਉਸ ਤੋਂ ਬਾਅਦ ਮੰਮੀ ਦੇ ਵੱਜੀ ਬਹੁਤ ਜ਼ੋਰ ਦੀ ਲੱਕ ਦੇ ਵਿੱਚ, ਮੰਮੀ ਨੂੰ ਹੁਣ ਹਸਪੀਟਲ ਲੈ ਕੇ ਗਏ ਆ, ਠੀਕ ਹੈ। ਉਸ ਤੋਂ ਬਾਅਦ ਇਹ ਸ਼ਰਾਬ ਪੀਤੀ ਹੈ, ਸ਼ਰਾਬ ਪੀਤੀ ਧੌਂਸ ਦੇ ਰਿਹਾ ਬੰਦੇ ਬੁਲਾ ਕੇ ਇੱਥੇ। ਹੁਣ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ, ਅਸੀਂ ਨਹੀਂ ਬਖਸ਼ਣਾ ਇਹਨੂੰ।
ਤੇ ਵੀਰੇ, ਪਤਾ ਲੱਗਿਆ ਕਿ ਇਹਨੇ ਦਾਰੂ ਵੀ ਪੀਤੀ ਹੈ ਬੰਦੇ ਨੇ?
ਇਹਨੇ ਭਾਜੀ ਦਾਰੂ ਪੀਤੀ ਬਹੁਤ ਜ਼ਿਆਦਾ, ਇਹਨੂੰ ਸੁਰਤ ਨਹੀਂ ਹੈਗੀ ਕਿਸੇ ਚੀਜ਼ ਦੀ।
ਅੱਛਾ ਜੀ।
ਇਹ ਗੱਡੀ ਇਹਦੇ ਹੱਥ ਚੋਂ ਆਊਟ ਆਫ ਕੰਟਰੋਲ ਹੋ ਗਈ, ਇਹਦੇ ਕੋਲ ਕੰਟਰੋਲ ਨਹੀਂ ਕੀਤੀ ਗਈ ਗੱਡੀ। ਪਹਿਲਾਂ ਇਹਨੇ ਭਈਆ ਮਾਰਿਆ ਰਕਸ਼ੇ ਵਾਲਾ, ਉਹ ਵੀ ਇੱਥੇ ਡਿੱਗਿਆ ਪਿਆ, ਉਹ ਵੀ ਅੱਧ ਮਰਿਆ ਹੋਇਆ।
ਅੱਛਾ ਜੀ।
ਉਸ ਤੋਂ ਬਾਅਦ ਇਹਨੇ ਮੇਰੀ ਗੱਡੀ ਦੇ ਵਿੱਚ ਗੱਡੀ ਮਾਰੀ, ਉਸ ਤੋਂ ਬਾਅਦ ਗੱਡੀ ਸਾਰੀ ਤੋੜ ਕੀਤੀ ਹੈ ਉਹ।
ਅੱਛਾ ਜੀ। ਅੱਛਾ ਜੀ। ਭਾਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਮ ਸੁਰੇਸ਼ ਸ਼ਰਮਾ ਹੈ ਜੀ।
ਸਰ, ਇਹ ਤੁਹਾਡੇ ਡਰਾਈਵਰ ਨੇ ਜਿਹੜਾ ਐਕਸੀਡੈਂਟ ਕੀਤਾ, ਕੀ ਮਾਮਲਾ ਕੀ ਹੈ, ਮਾੜਾ ਜਿਹਾ ਦੱਸੋ ਜਾਓ।
ਦੇਖੋ ਜੀ, ਜੋ ਇਹ ਪਬਲਿਕ ਕਹਿ ਰਹੀ ਹੈ ਕਿ ਗੱਡੀ ਇਹਦੇ ਕੋਲੋਂ ਕੰਟਰੋਲ ਨਹੀਂ ਹੋਈ ਤੇ ਗੱਡੀ ਲੱਗ ਕੇ ਪਿਛਲੇ ਇੱਕ ਆਰਟੀਕਾ ਰਿਕਸ਼ੇ 'ਚ ਵੱਜੀ, ਫਿਰ ਆਰਟੀਕਾ 'ਚ ਵੱਜੀ।
ਅੱਛਾ ਜੀ। ਅੱਛਾ ਜੀ।
ਆਰਟੀਕਾ ਦਾ ਨੁਕਸਾਨ ਜ਼ਿਆਦਾ ਨਹੀਂ ਹੈ, ਪਰ ਆਰਟੀਕਾ ਦੇ ਬੰਦੇ ਨੇ, ਪਤਾ ਨਹੀਂ ਕਿਹੜੇ ਬੰਦੇ ਸੀਗੇ, ਉਹਨਾਂ ਨੇ ਸਾਡੀ ਗੱਡੀ ਦੇ ਪੂਰੇ ਸ਼ੀਸ਼ੇ ਭੰਨਤੇ।
ਹਾਂਜੀ। ਜਿਹੜਾ ਡਰਾਈਵਰ ਆ, ਉਹਨੇ ਗੱਡੀ ਰਿਕਸ਼ੇ ਗੱਡੀ ਰਿਕਸ਼ੇ 'ਚ ਵੀ ਮਾਰੀ ਆ, ਰਿਕਸ਼ੇ ਵਾਲੇ ਦੀ ਕਹਿੰਦੇ ਲੱਤ ਟੁੱਟ ਗਈ, ਲੋਕ ਦੱਸਦੇ ਪਏ ਆ।
ਉਹਨੂੰ ਡਰਾਈਵਰ ਨੇ ਕੁੱਟਮਾਰ ਕੀਤੀ ਹੈ। ਅ, ਰਿਕਸ਼ੇ 'ਚ ਵੱਜੀ ਹੈਗੀ ਹੈ। ਦੇਖੋ, ਜੇ ਗੱਡੀ ਕੰਟਰੋਲ 'ਚ ਨਹੀਂ ਰਹੀ ਤਾਂ ਉਹ ਕਿਸੇ 'ਚ ਵੀ, ਰਿਕਸ਼ੇ 'ਚ ਵੱਜ ਸਕਦੀ ਹੈ, ਕਿਸੇ ਦੁਕਾਨ 'ਚ ਵੀ। ਆਪਾਂ ਰੋਜ਼ ਅਖਬਾਰ 'ਚ ਪੜ੍ਹਦੇ ਹਾਂ, ਨਵੇਂ ਨਵੇਂ ਹਾਦਸੇ ਹੁੰਦੇ ਨੇ।
ਹਾਂਜੀ ਹਾਂਜੀ।
ਇਹ ਦੇਖੋ, ਇੱਕ ਤਾਂ ਇਹ ਤਾਂ ਰਸ਼ ਇੰਨਾ ਹੈਗਾ, ਕਿਸੇ ਵਾਰ ਬੰਦੇ ਦੇ ਦਿਮਾਗ 'ਚ ਸੌ ਟੈਨਸ਼ਨਾਂ ਹੁੰਦੀਆਂ ਨੇ, ਕੀ ਪਤਾ ਕਿਹੜੀ ਟੈਨਸ਼ਨ ਸੀ ਕੀ ਨਹੀਂ।
ਸਰ, ਟੈਨਸ਼ਨ ਵਾਲੀ ਗੱਲ ਨਹੀਂ, ਲੋਕ ਕਹਿੰਦੇ ਵੀ ਉਹਨੇ ਦਾਰੂ ਪੀਤੀ ਸੀ, ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਜਿਹੜੇ ਆਵਾਜਾਈ ਵਾਲੇ ਲੋਕ ਸੀ, ਉਹਨਾਂ ਨੇ ਕੱਢਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਇਹ ਜਿਹੜਾ ਹਾਂਜੀ।
ਦੇਖੋ, ਜਦੋਂ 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 ਗੱਡੀ ਐਕਸ- ਜਦੋਂ ਜਦੋਂ ਗੱਡੀ ਐਕਸੀਡੈਂਟ ਹੋ ਜਾਂਦੀ ਹੈ ਨਾ, ਬਾਅਦ 'ਚ ਲੋਕੀ ਬਹੁਤ ਕੁਝ ਕਹਿੰਦੇ ਆ ਕਿ ਦਾਰੂ ਪੀਤੀ ਸੀ, ਇੱਦਾਂ ਹੋ ਗਿਆ ਸੀ, ਉੱਦਾਂ ਹੋ ਗਿਆ ਸੀਗਾ।
ਅੱਛਾ ਜੀ।
ਇਹ ਤਾਂ ਹੁਣ ਜਾ ਕੇ ਪਤਾ ਲ- ਹਾਂ, ਜਾ ਕੇ ਪਤਾ ਲੱਗਦਾ, ਪਤਾ ਕਰ ਲੈਂਦੇ ਆ।
ਨਹੀਂ, ਲੇਕਿਨ ਦਾਰੂ ਪੀਤੀ ਹੋਈ ਸੀ, ਬੰਦਾ ਸਾਹਮਣੇ ਆਇਆ ਨਹੀਂ ਹੈਗਾ, ਪੁਲਿਸ ਲੈ ਕੇ ਗਈ ਫੜ ਕੇ ਪੀਸੀਆਰ ਵਾਲੇ। ਅੱਛਾ ਜੀ।
ਬਾਕੀ ਜਿਹਨਾਂ ਨੇ ਸਾਡੀ ਗੱਡੀ ਭੰਨੀ ਹੈ, ਅਸੀਂ ਉਹਨਾਂ ਦੇ ਵੀ ਪੁਲਿਸ ਨੂੰ ਕਹਾਂਗੇ ਉਹ ਕਾਰਵਾਈ ਕਰਨ।
ਸਰ, ਅ, ਤੁਹਾਡੇ ਤੁਹਾਡੇ ਕਹਿਣ ਮੁਤਾਬਕ ਹੁਣ ਤੁਸੀਂ ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜਾ ਡਰਾਈਵਰ ਆ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਅਗਰ ਉਹਨੇ ਦਾਰੂ ਪੀਤੀ ਹੋਈ ਹੈ ਤਾਂ?
ਦੇਖੋ, ਜੇ ਉਹਨੇ ਪੀਤੀ ਫਿਰ ਕਾਰਵਾਈ ਹੋਣੀ ਚਾਹੀਦੀ। ਅਸੀਂ ਅਸੀਂ ਨਹੀਂ ਮੁਕਰਦੇ, ਅਸੀਂ ਇਸ ਗੱਲ ਤੋਂ ਨਹੀਂ ਮੁਕਰਦੇ ਹਾਂ।
ਗੱਡੀ ਤੁਹਾਡੇ ਨਾਮ ਤੇ ਹੀ ਹੈ?
ਇਹ 'ਚ ਕੋਈ ਵੀ ਇਹੋ ਜਿਹਾ ਸਟੈਪ ਨਾ ਚੱਕੋ।
ਬ੍ਰਦਰ, ਕੀ ਨਾਮ ਤੁਹਾਡਾ? ਨਾਮ ਨਾਮ ਕੀ ਤੁਹਾਡਾ ਜੀ?
ਮੇਰਾ ਨਾਮ ਸੁਰੇਸ਼ ਸ਼ਰਮਾ ਹੈ।
ਅੱਛਾ, ਇੱਕ ਅ, ਗੱਡੀ ਤੁਹਾਡੀ ਹੈ ਜਿਹੜੀ ਜਿਹੜੇ ਬੰਦੇ ਨੇ?
ਤੇ ਗੱਡੀ ਮੇਰੀ ਹੈ, ਮੇਰੇ ਨਾਂ ਤੇ ਹੈਗੀ ਹੈ। ਤੇ ਇਹ ਇਦਾਂ ਕਿਸੇ ਨਾਲ ਏਦਾਂ- ਮਤਲਬ ਕੋਈ ਦਿਹਾਤੀ ਹੋਣ, ਚਲੋ ਠੀਕ ਆ, ਸਾਡੇ ਕੋਲ ਮੰਨ ਲਓ ਇਹ ਤਾਂ ਇੱਕ ਡਰਾਈਵਰ ਹੈ, ਤੁਸੀਂ ਗੱਡੀ ਚਲਾ ਰਹੇ ਹੋ, ਤੁਹਾਡੇ ਤੁਹਾਡੀ ਬਾਈ ਚਾਂਸ ਕੋਈ ਗਲਤੀ ਹੋ ਜਾਏ, ਤੁਹਾਨੂੰ ਕੋਈ ਕੁੱਟਣ ਲੱਗ ਜਾਏ, ਉਹ ਗਲਤ ਚੀਜ਼ ਹੈ ਤਾਂ ਗਲਤ ਹੀ ਹੈ।
ਲੇਕਿਨ ਗੱਡੀ ਹਾਈ ਸਪੀਡ ਤੇ ਸੀਗੀ ਤਾਂ ਕਰਕੇ।
ਨੁਕਸਾਨ ਤਾਂ ਪੂਰਾ ਨਹੀਂ ਹੋਣਾ। ਚਲੋ, ਇੱਥੇ ਤਾਂ ਕਿੰਨੀ ਹਾਈ ਸਪੀਡ ਚੱਲ ਜਾਊਗੀ, ਤੁਸੀਂ ਦੱਸੋ, ਲੋਕਲ 'ਚ ਕਿੰਨੀ ਹਾਈ ਸਪੀਡ ਚੱਲ ਜਾਊਗੀ?
ਬ੍ਰਦਰ, ਨਾਲੇ ਦੂਜੀ ਗੱਲ ਉਹਨੇ ਦਾਰੂ ਵੀ
ਜੀ ਭਾਜੀ, ਤੁਸੀਂ ਸ਼ਰਾਬ ਪੀ ਕੇ ਜਿਹੜੀ ਇੰਨੀ ਫਾਸਟ ਗੱਡੀ ਲੈ ਕੇ ਆਏ, ਕਿਉਂ ਲੈ ਆਏ?
ਕੁਛ ਨਹੀਂ ਸੀਗੀ।
ਤੇ ਸ਼ਰਾਬ ਤੁਸੀਂ ਪੀਤੀ ਹੋਈ ਹੈ? ਸ਼ਰਾਬ ਤੁਸੀਂ ਇੰਨੀ ਸ਼ਰਾਬ ਪੀਤੀ ਹੋਈ ਹੈ, ਚਾਰ ਬੰਦੇ ਗਵਾਹ ਨੇ।
ਨਹੀਂ, ਫਾਸਟ ਗੱਡੀ।
ਮੇਰੀ ਗੱਲ ਫੋਲੋ ਕਰੋ। ਆਹ ਦੇਖੋ, ਖੜੀ ਗੱਡੀ ਦੇ ਵਿੱਚ ਤੁਸੀਂ ਲਿਆ ਕੇ ਟੱਕਰ ਮਾਰੀ।
ਵੀਹ ਪੱਚੀ ਦੀ ਸਪੀਡ ਕਿਹੜੀ ਹੁੰਦੀ ਹੈ?
ਤੁਸੀਂ ਵੀਹ ਦੀ ਹੋਵੇ, ਪੱਚੀ ਦੀ ਹੋਵੇ, ਤੁਸੀਂ ਸ਼ਰਾਬ ਇੰਨੀ ਤੁੱਛ ਪੀਤੀ ਹੋਈ ਹੈ। ਮੈਡੀਕਲ ਹੁਣ ਕਰਾ ਲਈਏ ਆਪਾਂ ਤੁਹਾਡਾ? ਚਲੋ ਮੈਡੀਕਲ ਕਰਾ ਲੈਣੇ ਆਪਾਂ ਹੁਣੇ। ਤੁਸੀਂ ਮੈਡੀਕਲ ਕਿਉਂ ਨਹੀਂ ਕਰਾਉਂਦੇ ਪਏ?
ਲਾਓ ਇਹਨਾਂ ਦੀ ਗੱਡੀ ਥਾਣੇ।
ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਜੀ ਹੋਇਆ।
ਸਰ, ਕੀ ਗੱਲ, ਮਾਮਲਾ ਕੀ ਹੈ?
ਥਾਣੇ ਲੈ ਕੇ ਜਾ ਰਹੇ ਜੀ। ਐਕਸੀਡੈਂਟ ਸਾਡੇ ਆਉਣ ਤੋਂ ਪਹਿਲਾਂ ਐਕਸੀਡੈਂਟ ਹੋਇਆ ਦੱਸਦੇ ਆ, ਅਸੀਂ ਥਾਣੇ ਲੈ ਕੇ ਜਾ ਰਹੇ ਹਾਂ ਡਿਵੀਜ਼ਨ।
ਪਤਾ ਕੀ ਚੱਲਿਆ, ਕੀ ਹੋਇਆ ਕੀ ਹੈ? ਦੱਸਿਆ ਲੋਕਾਂ ਨੇ ਤੁਹਾਨੂੰ ਕੀ ਦੱਸਿਆ?
ਉਹ ਕਹਿੰਦੇ ਐਕਸੀਡੈਂਟ ਹੋਇਆ ਜੀ।
ਹਾਂਜੀ।
ਐਕਸੀਡੈਂਟ ਹੋਇਆ ਤੁਹਾਡੇ ਆਉਣ ਤੋਂ ਪਹਿਲਾਂ ਯਾਰ, ਲੈ ਲੈ ਕੇ
ਕੋਈ ਬੰਦਾ ਕੋਈ ਬੰਦਾ ਫੜਿਆ ਇਹਦਾ?
ਉਹ ਲੈ ਕੇ ਚੱਲੇ ਡਰਾਈਵਰ ਉਹਦੇ ਗੱਡੀ ਦਾ।
ਕਿਹਦੇ ਕਿਹਦੇ ਸੱਟਾਂ ਲੱਗੀਆਂ, ਕਿੰਨੀਆਂ ਗੱਡੀਆਂ ਵੱਜੀਆਂ ਆਪਸ 'ਚ?